ਤੇ ਇਹ ਜਦੋਂ ਤੁਸੀਂ, ਤੁਹਾਡਾ ਪਰਿਵਾਰ, ਤੁਹਾਡੇ ਮਾਤਾ ਜੀ ਜਦੋਂ ਉਹ ਪੁਲਿਸ ਤੋਂ ਬਾਹਰ ਆ ਜਾਂਦੇ ਆ, ਤਾਂ ਤੁਸੀਂ ਕਿੰਨੀ ਦੇਰ ਬਾਅਦ ਫਿਰ ਪੰਜਾਬ ਦੇ ਵਿੱਚ ਆ ਜਾਂਦੇ ਆ?
ਜੀ। ਜਦੋਂ ਸਾਡੇ ਮਾਤਾ ਜੀ ਆ ਜਾਂਦੇ, ਮੈਨੂੰ ਯਾਦ ਹੈ ਕਿ ਮਹੀਨਾ ਕੁ ਨਾ ਸਾਡੇ ਪੁਲਿਸ ਵਾਲੇ ਸਾਡੇ ਘਰੇ ਰਹੇ ਸੀਗੇ, ਮਤਲਬ 24/7 ਸਾਡੇ ਘਰੇ ਰਹਿੰਦੇ ਸੀ। ਸਾਨੂੰ ਕਿਤੇ ਬਾਹਰ ਜਾਣ ਦੀ ਵੀ ਉਹ ਨਹੀਂ ਸੀਗੀ, we weren't allowed to go outside. ਸਾਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੇ ਸੀ, ਕਿਤੇ ਨਹੀਂ, ਬਸ ਘਰੇ ਰਹਿਣਾ। ਫਿਰ ਮਹੀਨੇ ਕੁ ਬਾਅਦ, ਮਹੀਨੇ ਬਾਅਦ ਉਹਨਾਂ ਨੇ ਕਿਹਾ ਤੁਸੀਂ ਚੱਲ ਜਾਓ, ਫਿਰ ਅਸੀਂ ਪਿੰਡ ਆ ਗਏ ਸੀਗੇ। ਹਾਂਜੀ, ਮਲੋਏ।
ਤੇ ਮਲੋਆ ਪਿੰਡ ਤੁਹਾਡਾ ਚੰਡੀਗੜ੍ਹ ਦੇ ਮੋਹਾਲੀ ਦੇ ਕੋਲ ਹੈ?
ਹਾਂ, ਯੂਟੀ 'ਚ ਹੀ ਆ ਜਾਂਦਾ, ਚੰਡੀਗੜ੍ਹ ਦੇ ਵਿੱਚ ਹੈ। ਹਾਂਜੀ, ਵਿੱਚ ਹੈ ਜੀ।
ਚੰਡੀਗੜ੍ਹ ਦੇ ਵਿੱਚ ਆ ਜਾਂਦਾ। ਤੇ ਪਿੰਡ ਆ ਕੇ ਤੁਹਾਨੂੰ ਫਿਰ ਪਰਿਵਾਰ ਨੇ ਸ਼ੈਲਟਰ ਦਿੱਤੀ ਜਾਂ ਤੁਹਾਨੂੰ ਪਿੰਡ ਆ ਕੇ ਵੀ ਕੋਈ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਜਾਂ ਤੁਹਾਨੂੰ ਕੋਈ ਹੈਲਪ ਲਈ, ਜਾਂ ਤੁਹਾਡੀ ਉੱਥੇ ਜ਼ਿੰਦਗੀ ਜਿਹੜੀ ਸੀ ਪਿੰਡ ਉੱਥੇ ਦਿੱਲੀ ਨਾਲੋਂ ਵਧੀਆ ਬਸ਼ਰ ਹੋਈ, ਜਾਂ ਫਿਰ ਉੱਥੇ ਤੰਗੀਆਂ ਤਕਲੀਫਾਂ ਜਿਹੜੀਆਂ ਸੀ ਉਹਨੇ ਤੁਹਾਡਾ ਪਿੱਛਾ ਪਰਿਵਾਰ ਦਾ ਨਹੀਂ ਛੱਡਿਆ?
ਜੀ।
ਕੋਈ ਮਾਤਾ ਜੀ ਤੁਹਾਨੂੰ ਦੱਸਦੇ ਹੋਣਗੇ।
ਨਹੀਂ ਜੀ, ਮੈਨੂੰ ਯਾਦ ਹੈ ਵੀ ਸਾਡੇ ਉਸ ਤੋਂ ਬਾਅਦ ਤਾਂ ਦੁੱਖਾਂ ਬਾਈ ਬਹੁਤ, ਫਿਰ ਤਾਂ ਹਰੇਕ ਦਿਨ ਇੱਕ ਸਟਰਗਲ ਸੀਗਾ, ਹਨਾ, ਕੋਈ ਇਨਕਮ ਨਹੀਂ, ਕੁਛ ਨਹੀਂ, ਹਨਾ, ਸਰਕਾਰ ਪਿੱਛੇ ਪਈ ਹੋਈ ਹੈ। ਤੇ ਅਨਫੋਰਚੂਨੇਟਲੀ ਸਾਡੇ ਦਾਦੀ ਜੀ ਨੇ ਵੀ ਸਾਡੇ ਮਾਤਾ ਜੀ ਨੂੰ ਘਰੋਂ ਕੱਢਤਾ ਸੀ। ਹੁਣ ਮੈਂ ਤਾਂ ਬਹੁਤ ਛੋਟਾ ਸੀ, ਮੈਨੂੰ ਨਹੀਂ ਪਤਾ ਕਿਹੜੇ ਕੀ ਹਾਲਾਤ ਹੋਏ ਹੋਣੇ। ਫਿਰ ਉਸ ਤੋਂ ਬਾਅਦ ਸਾਡੇ ਮਾਤਾ ਜੀ ਚਲੇ ਗਏ। ਫਿਰ ਉਸ ਤੋਂ ਬਾਅਦ ਸਾਨੂੰ ਕੋਈ ਘਰ ਕਿਰਾਏ 'ਤੇ ਵੀ ਨਾ ਦਵੇ, ਤੇ ਹਨਾ, ਕਿਰਾਏ 'ਤੇ ਵੀ ਨਾ ਦਵੇ, ਸਾਨੂੰ ਖਰੜ ਲਾਗੇ ਇੱਕ ਟਿਊਬਵੈੱਲ 'ਤੇ ਸਾਨੂੰ ਰਹਿਣਾ ਪਿਆ ਸੀਗਾ। ਸਾਡੀ ਫਸਟ ਸ਼ੈਲਟਰ ਉਹ ਸੀਗਾ। ਤੇ 6 ਮਹੀਨੇ ਤੱਕ ਮੇਰੇ ਭੈਣ ਭਰਾ ਵੀ ਸਕੂਲ ਨਹੀਂ ਗਏ ਕਿਉਂਕਿ ਸਾਰੇ ਡਰਦੇ।
ਕਿੰਨੀ ਦੇਰ ਉਸ ਟਿਊਬਵੈੱਲ ਦੇ ਉੱਤੇ ਰਹੇ ਤੁਸੀਂ ਪਰਿਵਾਰ?
ਮੈਂ ਥੋੜਾ ਚਿਰ ਰਹੇ, ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਮਗਰ ਸਾਡਾ ਫਸਟ ਸ਼ੈਲਟਰ ਉਹ ਸੀਗਾ ਟਿਊਬਵੈੱਲ ਤੇ, ਇੱਕ ਟਿਊਬ ਮੋਟਰ ਤੇ ਰਹਿਣਾ।
ਇੱਕ ਟਿਊਬਵੈੱਲ ਮਤਲਬ ਮੋਟਰ ਜਿਵੇਂ ਹੁੰਦੀ ਹੈ,
ਹਾਂਜੀ, ਜਿਵੇਂ ਪਿੰਡਾਂ 'ਚ ਮੋਟਰ ਨਹੀਂ ਤੇ ਖੇਤਾਂ 'ਚ ਉਹ ਕੋਈ ਇੱਕ ਸਾਲ ਆਲੇ ਦੁਆਲੇ ਖੇਤ ਹੈ, ਤੇ ਇਨਸਿਕਿਉਰਿਟੀ ਕਿੰਨੀ ਹੋਣੀ, ਤਿੰਨ ਬੱਚੇ ਹੈ, ਕਿਤੋਂ ਵੀ ਕੋਈ ਆ ਸਕਦਾ ਹੈ, ਹਨਾ। ਉਸ ਟਾਈਮ ਪੁਲਿਸ ਵੀ, ਹਨਾ ਬਈ, ਪੁਲਿਸ ਵੀ, ਸਰਕਾਰ ਵੀ ਨਿਗਾਹ ਰੱਖਦੀ ਹੈ ਜੀ, ਸਭ ਕੁਝ ਜੀ।
ਮਤਲਬ ਰਿਸ਼ਤੇਦਾਰੀ, ਨਾਤੇ ਸਭ।
ਫਿਰ ਕਿਹੜਾ ਖੜਦਾ ਜੀ ਜਦੋਂ ਮੁਸ਼ਕਿਲ ਟਾਈਮ ਆਉਂਦਾ। ਹਾਂਜੀ
ਤੇ ਪਰ ਮਸਲਾ ਇਸ ਗੱਲ ਦਾ ਸੀ ਕਿ ਉਸ ਵੇਲੇ ਅਸੀਂ ਇਹ ਗੱਲ ਕਹਿ ਦਿੰਦੇ ਵੀ ਕੌਮ ਦੇ ਹੀਰੇ ਜੀ, ਕੌਮ ਵਾਸਤੇ ਆਹ ਕੀਤਾ ਜੀ, ਤੇ ਪਰ ਉਸ ਵੇਲੇ ਜਿਹੜੀਆਂ ਇਹ ਅੱਜ ਦੀ ਤਰੀਕ ਦੇ ਵਿੱਚ ਸਿੱਖ ਜਥੇਬੰਦੀਆਂ ਜਾਂ ਵੱਡੇ ਵੱਡੇ ਰਾਜਨੀਤਿਕ ਪਾਰਟੀਆਂ ਇਹ ਗੱਲ ਕਰਦੀਆਂ, ਤੇ ਉਸ ਵੇਲੇ ਕੋਈ ਬਾਂਹ ਫੜਨ ਵਾਲਾ ਨਹੀਂ ਸੀ।
ਜੀ। ਕੋਈ ਜੀ ਉਸ ਟਾਈਮ ਜਦੋਂ ਹੁੰਦਾ ਕਿਹੜਾ ਬਾਂਹ ਫੜਨ ਵਾਲਾ ਕਿਹੜਾ ਸੀਗਾ। ਫਿਰ ਹਾਂਜੀ, ਫਿਰ ਸਲੋਲੀ ਸਲੋਲੀ ਬਈ ਸਾਨੂੰ ਥੋੜਾ ਟਰੈਕ ਤੇ ਆਉਂਦੇ ਰਹੇ। ਤੇ ਉਸ ਟਾਈਮ ਜੋ ਬਾਬਾ ਠਾਕਰ ਸਿੰਘ ਸੀ ਦਮਦਮੀ ਟਕਸਾਲ, ਉਹਨਾਂ ਨੇ ਸਾਡੀ ਮਾਤਾ, ਜਦ ਤੱਕ ਸਾਡੇ ਮਾਤਾ ਜੀ ਸੀ 91 ਤੱਕ ਸਾਡੀ ਬੜੀ, ਉਹਨਾਂ ਨੇ ਬੜੀ ਸਾਡੀ ਬਾਂਹ ਫੜੀ। ਉਹਨਾਂ ਨੇ ਕਹਿ ਕਵਾ ਕੇ ਸਾਡੇ ਮੇਰੇ ਭਰਾ ਭੈਣ ਨੂੰ ਐਡਮਿਸ਼ਨ ਦਵਾਈ ਗੁਰੂ ਨਾਨਕ ਪਬਲਿਕ ਸਕੂਲ 36 ਚ ਚੰਡੀਗੜ੍ਹ, ਉੱਥੇ ਐਡਮਿਸ਼ਨ ਦਵਾਈ।
ਹੂੰ ਹੂੰ ਹੂੰ
ਤੇ ਫਿਰ ਉਹਨਾਂ ਨੇ ਸਾਨੂੰ ਫਿਰ 86 ਸਾਨੂੰ ਘਰ ਵੀ ਲੈ ਕੇ ਦਿੱਤਾ ਜਿੱਥੇ ਅਸੀਂ ਮੌਜੂਦਾ ਰਹਿੰਦੇ ਹਾਂ। ਸਾਨੂੰ ਦਮਦਮੀ ਟਕਸਾਲ ਨੇ ਘਰ ਲੈ ਕੇ ਦਿੱਤਾ ਸੀ।
ਇਹ ਬਾਬਾ ਠਾਕਰ ਸਿੰਘ ਉਹਨਾਂ ਨੇ ਲੈ ਕੇ ਦਿੱਤਾ।
ਹਾਂਜੀ, ਬਾਬਾ ਠਾਕਰ ਸਿੰਘ ਹੁਣਾਂ ਨੇ।